ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਮਿੱਠੜੀ ਵਿੱਚੋਂ ਦੀ ਗੁਜ਼ਰਦੇ ਤਿਉਣਾ ਮਾਈਨਰ ਵਿੱਚ ਬੀਤੀ ਰਾਤ ਬਾਰਿਸ਼ ਹੋਣ ਕਰਕੇ ਦੋ ਵਜੇ ਦੇ ਕਰੀਬ ਪਾੜ ਪੈ ਗਿਆ। ਹੌਲੀ ਹੌਲੀ ਇਹ ਪਾੜ ਵੱਧਦਾ ਗਿਆ, ਜਿਸ ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਭਰ ਗਿਆ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਕਤ ਮਾਈਨਰ ਦੀ ਕਦੇ ਵੀ ਸਫਾਈ ਨਹੀਂ ਹੋਈ ਅਤੇ ਆਸ-ਪਾਸ ਪਟੜੀ ਵੀ ਬਿਲਕੁਲ ਨਿਕਾਰਾ ਹੋ ਚੁੱਕੀ ਹੈ। ਥਾਂ ਥਾਂ ਤੋਂ ਹਰ ਸਾਲ ਟੁੱਟ ਜਾਂਦੀ ਹੈ, ਜਿਸ ਨਾਲ ਹਰ ਸਾਲ ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ। ਉਹਨਾਂ ਦੇ ਵੱਲੋਂ ਇਸ ਬਾਰੇ ਵਿਭਾਗ ਤੋਂ ਇਲਾਵਾ ਮੁੱਖ ਮੰਤਰੀ ਨੂੰ ਵੀ ਲਿਖ ਪੱਤਰ ਲਿਖਿਆ ਜਾ ਚੁੱਕਿਆ ਹੈ। ਰਾਤ ਵੀ ਇੱਕ ਨਹਿਰ ਟੁੱਟਣ ਕਰਕੇ ਕਰੀਬ ਚਾਰ ਸੌ ਦੇ ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਜਿਸ ਨਾਲ ਫਸਲਾਂ ਨੂੰ ਪੂਰੀ ਤਰ੍ਹਾਂ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਸ ਟੁੱਟੀ ਹੋਈ ਮਾਈਨਰ ਨੂੰ ਪੂਰਨ ਦੇ ਲਈ ਉਹਨਾਂ ਦੇ ਵੱਲੋਂ ਖੂਬ ਕੋਸ਼ਿਸ਼ ਕੀਤੀ ਗਈ। ਦੂਸਰੇ ਪਾਸੇ ਜਦੋਂ ਨਹਿਰੀ ਵਿਭਾਗ ਦੇ ਐਸਡੀਓ ਸੁਖਪ੍ਰੀਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨਹਿਰ ਪਿੱਛੇ ਤੋਂ ਪਾਣੀ ਦਾ ਜ਼ਿਆਦਾ ਵਹਾਅ ਹੋਣ ਕਰਕੇ ਇਹ ਨਹਿਰ ਟੁੱਟ ਗਈ ਹੈ, ਜਿਸ ਦਾ ਪਾਣੀ ਘਟਾ ਕੇ ਪਾੜ ਨੂੰ ਪੂਰਿਆ ਜਾ ਰਿਹਾ ਹੈ ਅਤੇ ਜਿੱਥੇ ਕਿਸਾਨਾਂ ਦੇ ਕਹਿਣ ਮੁਤਾਬਕ ਸਫਾਈ ਜ਼ਰੂਰਤ ਹੈ, ਉੱਥੇ ਕਰਵਾ ਦਿੱਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਮਿੱਠੜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਹੈ ਜੀ ਮੈਂ।
ਹਾਂ।
ਆ ਜਿਹੜਾ ਅੱਜ ਮੇਰਾ ਵੀ ਖੇਤ ਹੈ ਜਿਹੜਾ ਇੱਥੋਂ ਸਾਢੇ ਸੱਤ ਕਿੱਲੇ ਵਾਹਣ ਜਿਹੜਾ ਮੇਰਾ ਇੱਥੇ ਲੱਗਦਾ ਜੀ।
ਹਾਂ।
ਇੱਥੇ ਜਿਹੜਾ ਪਹਿਲੀ ਵਾਰੀ ਨਹੀਂ ਟੁੱਟੀ ਨਹਿਰ ਹੈ, ਇਹ ਜਿਹੜੀ ਕੱਸੀ ਹੈ ਆਏ ਸਾਲ ਟੁੱਟਦੀ ਹੈ। ਆ ਪਿੱਛੇ ਪੁਲ ਤੋਂ ਲੈ ਕੇ ਜਿਹੜਾ ਅੱਗੇ ਮਹਿਣੇ ਵਾਲਾ ਪੁਲ ਹੈ, ਇੱਥੇ ਆਏ ਸਾਲ ਟੁੱਟਦੀ ਹੈ। ਇਹ ਸਰਕਾਰ ਦੀ ਵੱਡੀ ਨਾਕਾਮੀ ਹੈ, ਕਿਉਂਕਿ ਆ ਜਿਹੜੀ ਹੈ ਸਫਾਈ ਨਹੀਂ ਕਰਾਈ, ਕਿਉਂਕਿ ਸਰਕਾਰ ਨੇ ਜਦ ਫਰਜ਼ ਬਣਦਾ ਹੈ, ਜਦੋਂ ਆ ਨਹਿਰ ਟੁੱਟੀ ਜਾਂਦੀ ਹੈ, ਮੈਂ ਤਾਂ ਕਹਿੰਦਾ ਜਿਹੜੀਆਂ ਡਰੇਨਾਂ ਹੈ, ਅਜੇ ਹੜ੍ਹ ਆਉਣੇ ਹੈ, ਪਿੱਛੇ ਬਰਸਾਤਾਂ ਪੈਣੀਆਂ, ਉਦੋਂ ਸਰਕਾਰ ਕੀ ਕਰੂਗੀ?
ਹਾਂ।
ਆ ਤੁਸੀਂ ਦੇਖੋ, ਇਹ ਢਾਈ ਸੌ ਏਕੜ ਦੇ ਵਿੱਚ ਪਾਣੀ ਖੜਾ ਹੈ। ਆ ਮੇਰੇ ਨਾਲ ਸਾਡੇ ਪਿੰਡ ਦੇ ਮੱਖਣ ਸਿੰਘ ਜੀ ਖੜੇ ਹੈ। ਆਓ ਇਹਨਾਂ ਦੀ ਢਾਣੀ ਹੈ, ਢਾਣੀ ਦੇ ਵਿੱਚ ਪਾਣੀ ਵੜ ਗਿਆ, ਬੰਦੇ ਬ- ਵੱਟਾਂ ਬੰਨੀ ਜਾਂਦੇ ਆ। ਆ ਜਿਹੜਾ ਦੋ ਢਾਈ ਸੌ ਦਾ ਨੁਕਸਾਨ ਹੋ ਗਿਆ ਕਿੱਲੇ ਦਾ, ਏਕੜ ਦਾ, ਮੇਰੇ ਖੁਦ ਦੇ ਸਾਢੇ ਸੱਤ ਕਿੱਲੇ ਜ਼ਮੀਨ ਹੈ ਜਿਹੜਾ ਝੋਨਾ ਡੁੱਬਿਆ ਪਿਆ, ਤੁਸੀਂ ਦੇਖ ਲਓ ਜਾ ਕੇ। ਅਸੀਂ ਸਰਕਾਰ ਤੋਂ ਪੁਰਜੋਰ ਇਹ ਜਿਹੜੀ ਮੰਗ ਕਰਦੇ ਹਾਂ, ਆ ਜਿਹੜੀ ਹੈ ਸਫਾਈ ਕਰਾਈ ਜਾਵੇ। ਜਿੱਥੇ ਮਿੱਟੀ ਹੈ, ਪਹਿਲੀ ਜਿਹੜੀ ਪਲੜੀ ਹੈ ਬਿਲਕੁਲ ਖਤਮ ਹੈ, ਥਾਂ ਥਾਂ ਤੋਂ ਟੁੱਟ ਰਹੀ ਹੈ ਨਹਿਰ। ਤੇ ਬਾਕੀ ਜਿਹੜਾ ਹੈ, ਜਿੰਨੇ ਏਕੜ ਦੇ ਵਿੱਚ ਪਾਣੀ ਹੈ, ਸਾਡੀ ਕਣਕ ਜਿਹੜੀ ਹੈ ਝੋਨਾ ਮਰਿਆ ਹੈ, ਉਹਦਾ ਮੁਆਵਜ਼ਾ ਜਿਹੜਾ ਹੈਗਾ ਹੁਣ ਪਝੱਤਰ ਪਝੱਤਰ ਛਿਹੱਤਰ ਛਿਹੱਤਰ ਹਜ਼ਾਰ ਦੇ ਹਿਸਾਬ ਨਾਲ ਆ ਸਾਡੇ ਕਿਸਾਨਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਹੈ। ਆਏ ਸਾਲ ਜਦੋਂ ਨਹਿਰ ਟੁੱਟਦੀ ਹੈ ਤੇ ਸਾਡੇ ਇੱਧਰ ਕੋਈ ਠੇਕੇ ਤੇ ਨਹੀਂ ਲੈਣ ਨੂੰ ਤਿਆਰ ਹੁੰਦਾ। ਸਾਨੂੰ ਪਤਾ ਹੈ ਵੀ ਜਿਹੜੇ ਜ਼ਮੀਨਾਂ ਦੇ ਮਾਲਕ ਹੈ ਉਹ ਕਿਵੇਂ ਠੇਕੇ ਤੇ ਦਿੰਦੇ ਆ, ਕਿੰਨੇ ਕਿੰਨੇ ਪੈਸੇ ਘਟਾ ਕੇ ਦਿੰਦੇ ਆ, ਪਰ ਜਿਹੜੀ ਆ ਸਰਕਾਰਾਂ ਦਾ ਕੋਈ ਖਿਆਲ ਨਹੀਂਗਾ। ਸਰਕਾਰ ਜਿਹੜੇ ਹੈਗੇ ਆ, ਇੱਥੋਂ ਦੇ ਮੰਤਰੀ ਹੈ, ਇੱਥੋਂ ਦੇ ਐਮਐਲਏ ਹੈ, ਮੈਂ ਕਹਿੰਦਾ ਵੋਟਾਂ ਵਾਲੇ ਤਾਂ ਦਸ ਦਸ ਵੀਹ ਵੀਹ ਗੇੜੇ ਮਾਰਦੇ ਆ, ਪਰ ਆ ਸਾਡੇ ਨੁਕਸਾਨ ਹੋਇਆ ਹੈ, ਕਿਸੇ ਦੇ ਵੀ ਸਰਕਾਰ ਦੇ ਨੁਮਾਇੰਦੇ ਨੇ ਗੇੜਾ ਨਹੀਂ ਮਾਰਿਆਗਾ। ਸਾਡੇ ਕੋਲੇ ਜਿਹੜਾ ਹੈ, ਆਪਣੇ ਐਸਡੀਓ ਸਾਹਿਬ ਜੇਈ ਸਾਹਿਬ ਮੇਟ ਇਹ ਆਏ ਹੈ, ਆ ਹੁਣ ਬੰਨਣ ਵਾਸਤੇ ਆਏ ਹੈ, ਪਰ ਜੇ ਨਹਿਰ ਛੇਤੀ ਕੀਤੇ ਕੱਲ ਤੱਕ, ਪਹਿਲੀ ਗੱਲ ਹੈ ਸ਼ਾਮ ਤੱਕ ਬਾਈ ਦੀ ਨਹੀਂ ਹੈਗੀ ਹੈ।
ਜੀ।
ਜੇ ਬੰਨਤੀ ਇਹਨਾਂ ਨੇ, ਅੱਗੇ ਸਮਾਰੀ ਨਹੀਂ, ਪਾਣੀ ਕਿਵੇਂ ਜਾਊਗਾ? ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਤੱਕ ਜਿਹੜਾ ਪਹੁੰਚਾਉਣਾ ਚਾਹੁੰਦਾ ਹੈ ਵੀ ਸਾਨੂੰ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਵੇ ਤੇ ਨਹਿਰ ਜਿਹੜੀ ਹੈ ਪਲੜੀ ਤਗੜੀ ਕੀਤੀ ਜਾਵੇ, ਸਫਾਈ ਕਰਾਈ ਜਾਵੇ। ਧੰਨਵਾਦ ਜੀ।
ਨਾਮ ਕੀ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਜੀ।
ਤੇ ਇਹ ਕਿਹੜਾ ਪਿੰਡ ਹੈ ਜੀ?
ਮਿਠੜੀ ਬੁੱਧਗਰੀ।
ਤੇ ਇਹ ਕੱਸੀ ਦਾ ਨਾਮ ਕੀ ਹੈ ਜੀ?
ਇਹ ਕੱਸੀ ਤਿਉਣਾ ਮਾਈਨਰ।
ਜੀ, ਤਾਂ ਇਹ ਕਦੋਂ ਇੱਥੋਂ ਟੁੱਟ ਗਈ ਸੀ?
ਇਹ ਪਹਿਲਾਂ ਗਾਂਹ ਤੋਂ ਟੁੱਟ ਗਈ ਸੀ, ਆਏ ਸਾਲ ਟੁੱਟਦੀ ਹੈ ਇਹ।
ਹਾਂ।
ਆਏ ਸਾਲ ਟੁੱਟਣਾ ਹੀ ਟੁੱਟਣਾ ਇਹਨੇ ਜੀ। ਇਹਦੀ ਕੋਈ ਸਫਾਈ ਨਹੀਂ ਕਰਦੇ, ਕੋਈ ਮਿੱਟੀ ਨਹੀਂ ਪਾਉਂਦੇ ਪਾਸੇ ਤੇ। ਤੀਹ ਕਿੱਲੇ ਝੋਨਾ ਮੇਰਾ ਲੱਗਿਆ ਪਿਆ ਸੀ ਆ ਸਾਰਾ ਜੀ, ਸਾਰਾ ਡੁੱਬ ਗਿਆ। ਉਹ ਕੋਠੀ ਦੇ ਨਾਲ ਮੇਰੇ ਪਾਣੀ ਲੱਗ ਗਿਆ, ਮੇਰੇ ਸੀਰੀ ਉੱਥੇ ਮਿੱਟੀ ਲਾਈ ਜਾਂਦੇ ਆ ਨਾਲ ਜੀ। ਉਧਰ ਜਲੋਰ ਸਿੰਘ ਦੀ ਕੋਠੀ ਖੜੀ ਆ, ਉਹਦੇ ਨ- ਉਹ- ਉਹਦੀ ਨੀਆਂ 'ਚ ਪਾਣੀ ਵੜ ਗਿਆ ਜੀ, ਉਹ ਉਹਦੇ ਕਮਰੇ ਡਿੱਗਣਗੇ ਜੀ। ਇਹਨਾਂ ਦਾ ਧਿਆਨ ਹੀ ਨਹੀਂ ਮਹਿਕਮੇ ਦਾ ਇੱਥੇ ਜੀ।
ਤੁਸੀਂ ਫੋਨ ਫਾਨ ਕੀਤੇ ਪ੍ਰਸ਼ਾਸਨ ਵਾਲਿਆਂ ਨੂੰ, ਕੀ ਕਹਿੰਦੇ ਨੇ ਇਹ?
ਆ ਫੋਨ ਕਰੇ ਸੀ, ਕਹਿੰਦੇ ਅਹ, ਅਹ, ਪਾਣੀ ਘਟਾਵਾਂਗੇ, ਪਾਣੀ ਘਟਾਵਾਂਗੇ। ਪਾਣੀ ਤਾਂ ਰੋਪੜ ਤੋਂ ਨਹੀਂ ਘਟਾਦੇ, ਇੱਥੋਂ ਕਿੱਥੋਂ ਘਟਾ ਦੇਣਗੇ ਰਾਹ ਚੋਂ?
ਹੂੰ। ਇਹ ਕਹਿੰਦੇ ਸੀ ਕਿ ਜਈ ਸਾਹਿਬ ਫੋਨ ਫਾਨ ਨੂੰ ਚੱਕ ਰਹੇ।
ਹਾਂ, ਜੇਈ ਫੋਨ ਨਹੀਂ ਚੱਕਦਾ ਜੀ।
ਹਾਂ, ਤੇ ਇਹ ਆਏ ਸਾਲ ਟੁੱਟ ਜਾਂਦੀ ਨਹਿਰ ਇੱਥੇ ਜੀ?
ਆਏ ਸਾਲ ਹੀ ਟੁੱਟਦੀ ਆ ਨਹਿਰ ਇੱਥੇ ਜੀ।
ਹੂੰ।
ਉਹ ਕਿਹੜਾ ਸਾਲ ਆ ਜਿਹੜਾ ਨਹੀਂ ਟੁੱਟਦੀ ਜੀ? ਇ- ਇ- ਇੱਥੋਂ ਲੈ ਕੇ ਉਹ ਉੱਥੋਂ ਤਾਈਂ ਟੁੱਟਦੀ ਆ ਜੀ, ਮੈਂ ਦੇ ਹੱਦ ਤਾਈਂ ਜੀ।
ਹੂੰ। ਤੇ ਇੱਥੇ ਸਫਾਈ ਵੀ ਨਹੀਂ ਹੋਈ ਐਤਕੀ?
ਆ ਸਫਾਈ ਹੋਈ ਨਹੀਂ, ਕਰਦੇ ਹੀ ਨਹੀਂ ਸਫਾਈ, ਕਰ ਜਮੇ ਨਹੀਂ ਕਰਦੇ ਜੀ ਸਫਾਈ, ਧਿਆਨ ਹੀ ਨਹੀਂ ਇਹਨਾਂ ਦਾ ਜੀ।
ਹੂੰ।
ਹਾਂਜੀ।
ਤੇ ਗੱਲ ਇਹ ਹੋ ਰਹੀ ਸਾਹਮਣੇ ਆ ਰਹੀ ਸੀ ਕਿ ਇੱਥੇ ਬੰਦੇ ਤਾਂ ਲੱਗੇ ਸੀ ਪਰ ਸਫਾਈ ਨਹੀਂ ਹੋਈ।
ਨਹੀਂ, ਸਫਾਈ ਨਹੀਂ ਹੋਈ ਜੀ।
ਹੂੰ। ਲੇਬਰ ਲੱਗੀ ਸੀ ਇੱਥੇ, ਨਰੇਗਾ ਲਾਈ ਸੀ।
ਲਾਏ ਨਹੀਂ, ਕੁਛ ਨਹੀਂ ਲਾਇਆ ਇਹਨਾਂ ਨੇ ਜੀ।
ਜੀ।
ਜਮਾ ਡੱਕਾ ਹੀ ਲਾਇਆ ਜੀ।
ਨਾਮ ਕੀ ਤੇ ਕੀ ਪੋਸਟ ਆ ਜੀ?
ਸੁਖਪ੍ਰੀਤ, ਐਸਡੀਓ ਇਰੀਗੇਸ਼ਨ ਡਿਪਾਰਟਮੈਂਟ।
ਜੀ, ਤਾਂ ਇਹ ਨਹਿਰ ਤਾਂ ਟੁੱਟ ਚੁੱਕੀ ਹੈ, ਕਿਸਾਨ ਇਲਜ਼ਾਮ ਲਾ ਰਹੇ ਕਿ ਸਫਾਈ ਨਹੀਂ ਹੋਈ ਸੀ।
ਇਹ ਨਹਿਰ ਓਵਰਫਲੋ ਕਰਕੇ ਟੁੱਟ ਗਈ, ਹੁਣ ਇਹਨੂੰ ਬੰਨ ਰਹੇ ਆ, ਸ਼ਾਮ ਤੱਕ ਪਾਣੀ ਰੀਸਟੋਰ ਕਰਾ ਦਿੱਤਾ ਜਾਵੇਗਾ।
ਹੂੰ। ਤਾਂ ਇਹਦੀ ਸਫਾਈ ਦੀ ਗੱਲ ਹੀ ਸਾਹਮਣੇ ਆ ਰਹੀ ਕਿ ਸਫਾਈ ਨਹੀਂ ਹੋਈ।
ਜੋ ਜੋ ਕਿਤੇ ਸਫਾਈ ਦੀ ਵੀ ਜ਼ਰੂਰਤ ਆ, ਉਹ ਵੀ ਜ਼ਿਮੀਂਦਾਰਾਂ ਦੇ ਸਹਿਮਤੀ ਦੇ ਨਾਲ ਉਹ ਕਰਵਾ ਕੇ ਉਹਨੂੰ ਪਾਣੀ ਛੁਡਵਾ ਦਿੱਤਾ ਜਾਵੇਗਾ।